ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਕੋਲੀਆਂ ਵਿੱਚ ਇੱਕ ਵਿਅਕਤੀ ਦੀ Laash ਉਸ ਦੇ ਘਰ ਦੇ ਬਰਾਂਡੇ ਵਿੱਚੋਂ ਮਿਲੀ ਹੈ। ਸਾਰੀ ਘਟਨਾ ਦਾ ਪਤਾ ਸਵੇਰੇ ਉਸ ਸਮੇਂ ਲੱਗਾ ਜਦੋਂ ਮ੍ਰਿਤਕ ਦੀ ਪਤਨੀ ਆਪਣੇ ਕਮਰੇ ਤੋਂ ਬਾਹਰ ਆਈ। ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ ਤੇ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ? ਮੇਰਾ ਪਿੰਡ ਹਰਦੋਤੌੜ ਜੀ ਮੇਰੇ ਸਹੁਰੇ ਦਾ ਪਿੰਡ ਆ ਜੀ। ਇਹ ਮੇਰਾ ਸਾਲਾ। ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਕਿ ਵੀ ਇਦਾਂ ਕਰਕੇ ਬੁੱਟੀ ਰੋਬੀ ਦੀ ਡੈਥ ਹੋ ਗਈ ਹੈ। ਅਸੀਂ ਨਾਲ ਗੱਡੀ ਜਾ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ ਫੋਟੋ ਖਿੱਚੀ ਕਿਤੇ ਦੋ ਵਾਰ ਪਤਾ ਲੱਗਾ ਵੀ ਇਹ 60 ਜਿਹੜੀ ਆ ਉਹ ਮਾਰਿਆ ਗਿਆ ਕਤਲ ਕੀਤਾ ਗਿਆ ਵੀ ਇਹ ਉਦੋਂ ਨਹੀਂ ਹੋਇਆ ਮਰੀਆਂ ਆ ਕਿਹਨੇ ਮਾਰਿਆ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣ ਕੇ ਰਹੀ ਬੱਚਿਆਂ ਨੇ ਕੀ ਦੱਸਿਆ ਜਾਨ ਬੱਚੇ ਸਾਨੂੰ ਕੋਈ ਤੁਸੀਂ ਜੀ ਬੱਚੇ ਉਹ ਸੁਤੇ ਕਹਿੰਦੇ ਨੇ ਸੁਤੇ ਸਾਨੂੰ ਬੱਚਿਆਂ ਨੇ ਪਤਾ ਨਹੀਂ ਕਿਉਂ ਅਸੀਂ ਦੂਸਰੇ ਪਿੰਡ ਤੋਂ ਸਾਡਾ ਪਿੰਡ ਥਲੇ ਆ ਉੱਥੋਂ ਆ ਕੇ ਦੇਖਿਆ ਅਸੀਂ ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਹੈ ਕਿਤੇ ਕਿਤੇ ਫਿਰ ਮੈਂ ਜਾ ਕੇ ਦੇਖਿਆ ਕਿ ਆਹ ਕੰਮ ਹੋਇਆ ਹੈ ਤਰਜੀਹ ਅੱਜ ਕੋਲੀਆਂ ਪਿੰਡ 'ਚ ਮਰਡਰ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ ਦੇਖੋ ਹੁਣ ਇਹਨੇ ਇਨਫਰਮੇਸ਼ਨ ਮਿਲੀ ਸੀ ਕਿ ਇਥੇ ਕੋਲੀਆਂ ਪਿੰਡ ਦੇ ਵਿੱਚ ਇੱਕ ਗੁਟੀਰਾਮ ਦਾ ਨਾਮ ਅੰਦਾਜ਼ਾ ਹੈ ਉਹਦਾ ਮਰਡਰ ਹੋ ਗਿਆ ਇਹਨੂੰ ਮੌਕੇ ਤੇ ਆ ਗਏ ਮੌਕੇ ਤੇ ਆ ਕੇ ਸਾਰਾ ਤਫ਼ਸੀਲ ਕੀਤਾ ਹੈ ਮਾਮਲਾ ਜਿਹੜਾ ਬਿਲਕੁਲ ਇਹ ਲੱਗ ਰਿਹਾ ਵੀ ਇਹ ਬੰਦੇ ਦਾ ਮਰਡਰ ਕੀਤਾ ਗਿਆ ਬਾਕੀ ਹੁਣ ਐਫਆਰ ਦਰਜ ਕਰਕੇ ਹੀ ਇਨਵੈਸਟੀਗੇਸ਼ਨ ਕਰੇ ਜੋ ਵੀ ਦੋਸ਼ੀ ਹੈ ਕਿਸੇ ਵੀ ਕੀਮਤੋਂ ਬਚਿਆ ਨਹੀਂ ਜਾਵੇ ਸਰ ਪਤਾ ਲੱਗਾ ਪਿੰਡ ਵਾਸੀਆਂ ਲੋਕ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਠਹਿਰਿਆ ਸੀਗਾ ਮੈਂ ਤੁਹਾਨੂੰ ਦੱਸਿਆ ਨਾ ਇਹ ਇਸ ਟੂ ਮੈਥੋਡ ਇਨਵੈਸਟੀਗੇਸ਼ਨ ਹੁਣ ਅਹੀਂ ਇਨਵੈਸਟੀਗੇਟ ਕਰਾਂਗੇ ਜੋ ਵੀ ਇਹਦੇ ਵਿੱਚ ਮੁਜ਼ਮ ਹੋਏਗਾ ਉਹ ਫਾਰੀਅਤ ਸੀ